ਇੱਧਰ ਦਿਖਾ ਦਿਓ। ਬਾਈ ਜੀ, ਪਹਿਲਾਂ ਇੰਟਰੋਡਕਸ਼ਨ ਦਿਓ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਬੱਗੜ ਸਿੰਘ ਹੈ ਜੀ।
ਜੀ।
ਕੋਟਕਪੂਰਾ ਜੈਤੋ ਚੁੰਗੀ ਤੇ ਆਪਾਂ।
ਤੁਸੀਂ ਕਿੱਥੇ ਨੌਕਰੀ ਕਰਦੇ ਹੋ ਹੁਣ?
ਸਕੂਲ 'ਚ ਕਰਦੇ ਹਾਂ ਜੀ।
ਅੱਛਾ, ਤੁਸੀਂ ਇੱਥੇ ਐਜ਼ ਏ ਕੀ ਕੰਮ ਕਰਦੇ ਹੋ?
ਮੈਂ ਸਫਾਈ ਸੇ ਤਨਖਾਹ ਮਿਲਦੀ ਨਹੀਂ ਆਪਾਂ ਨੂੰ।
ਅੱਛਾ, ਤਨਖਾਹ ਕਿੰਨੀ ਮਿਲਦੀ ਜੀ ਤੁਹਾਨੂੰ?
3000 ਰੁਪਏ ਦਿੰਦੇ ਆ ਜੀ ਪ੍ਰਿੰਸੀਪਲ, ਉਹ ਵੀ ਦਿੰਦੀ ਨਹੀਂ, ਕਦੇ ਕਹਿੰਦੇ ਚੂੜਾ, ਕਦੇ ਕੁਛ ਕਹਿੰਦੀ ਆ ਜੀ।
ਵਾਹਿਗੁਰੂ।
ਕਦੇ ਕਹਿੰਦੀ ਮੈਂ ਨਹੀਂ ਤਨਖਾਹ, ਚਲੋ ਸਕੂਲ 'ਚੋਂ ਬਾਹਰ। ਦੱਸੋ ਕਿੱਧਰ ਜਾਈਏ ਗਰੀਬ ਬੰਦੇ ਮਾਸਟਰ ਹਾਂਜੀ, 100 ਰੁਪਏ, ਕਦੇ ਉਹ ਮਾਸਟਰ ਤੋਂ ਫੜੋ, ਕਦੇ ਉੱਧਰੋਂ ਫੜੋ, 500 ਕੋਲ ਟਾਈਮ ਪਾਸ ਕਰੀਦਾ ਜੀ।
ਮਤਲਬ 100 ਰੁਪਏ ਦਿਹਾੜੀ ਹੋ ਗਈ। ਆ ਭੈਣ ਜੀ ਇਹਨਾਂ ਦੇ ਘਰੋਂ, ਇਹ ਵੀ ਇੱਥੇ ਕੰਮ ਕਰਦੇ ਆ।
2 ਮਹੀਨੇ ਤਨਖਾਹ ਇਹਨੂੰ ਨਹੀਂ ਦਿੱਤੀ ਬਾਹ ਕੇ।
ਹੁਣ ਤੁਸੀਂ ਇਹ ਦੇਖ ਲਓ, ਮੈਂ ਇਹਨਾਂ ਨੂੰ ਦੇਖਿਆ, ਇਹ ਸਕੂਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰ ਰਹੇ ਸੀ। ਇਹ ਬਾਈ ਜੀ ਨੇ ਇੱਕ ਗੱਲ ਮੈਨੂੰ ਕਹੀ ਵੀ ਮੈਂ ਆਪਣੇ ਬੱਚੇ ਕਿਵੇਂ ਪਾਲਾਂ ਇੱਕ 100 ਰੁਪਏ ਦਿਹਾੜੀ ਨਾਲ। ਬਾਈ ਜੀ, ਤੁਸੀਂ ਫਿਰ ਆਪਣੇ ਬੱਚਿਆਂ ਬਾਰੇ ਦੱਸੋ ਥੋੜਾ।
ਹੁਣ ਬੱਚੇ ਗੁੜੀਆ ਜਵਾਨ, ਕਿੱਧਰ ਜਾਈਏ ਸਾਰੇ, ਰੋਣ ਨੂੰ ਜੀ ਕਰਦਾ, ਕੀ ਕਰੀਏ? ਹੁਣ ਸਿਲੰਡਰ ਖਤਮ ਹੋਇਆ, ਦੋ ਚਾਰ ਲੱਕੜਾਂ ਲੈ ਕੇ ਚੱਲੇ ਆ।
ਜੀ।
4-5 ਕਿਲੋ, ਕੀ ਕਰੀਏ, ਕਿੱਥੇ ਜਾਈਏ ਗਰੀਬ ਬੰਦਾ? ਆਟਾ ਕਿਲੋ ਰਾਤ ਲਿਆਂਦਾ ਜੀ, ਕਿੱਧਰ ਜਾਈਏ ਦੱਸੋ?
ਵਾਹਿਗੁਰੂ, ਵਾਹਿਗੁਰੂ।
ਇਹ ਪ੍ਰਿੰਸੀਪਲ ਬਾਈ ਬਹੁਤ ਤੰਗ ਕਰਦੀ ਹੈ ਜੀ। ਟਿੰਡੀ ਵਾਲੇ ਕਦੇ ਮਾਸਟਰ 100 ਰੁਪਏ ਉੱਧਰੋਂ ਫੜ, 50 ਉੱਧਰੋਂ ਫੜ, ਐਂ ਟਾਈਮ ਪਾਸ ਕਰੀ ਜਾਂਦੇ। ਕੀ ਕਰੀਏ, ਕਿੱਧਰ ਜਾਈਏ ਦੱਸੋ ਜੀ? ਤਨਖਾਹ ਮਿਲਦੀ ਨਹੀਂ, ਤਿੰਨ ਤਿੰਨ ਮਹੀਨੇ ਹੋ ਗਏ।
ਅੱਛਾ, ਜਿਹੜਾ 3000 ਰੁਪਇਆ ਮਿਲਦਾ ਉਹ ਵੀ ਤੁਹਾਨੂੰ ਸਹੀ ਟਾਈਮ ਨਾਲ ਨਹੀਂ ਮਿਲਦਾ।
ਨਹੀਂ ਮਿਲਦਾ, ਜਮਾਂ ਨਹੀਂ ਮਿਲਦਾ। ਮਿੰਨਤਾਂ ਕੱਢਦੇ, ਮੈਡਮ ਸਾਡਾ ਫੋਨ ਨਹੀਂ ਚੱਕਦੀ, ਅਸੀਂ ਫੋਨ ਕਰਦੇ ਹਾਂ, ਕਦੇ ਕੁਛ ਕਹਿੰਦੀ, ਕਦੇ ਉਲਟ ਪੁਲਟ ਬੋਲਦੀ ਸਾਨੂੰ ਪ੍ਰਿੰਸੀਪਲ।
ਇਹਨਾਂ ਦਾ ਕਹਿਣਾ ਹੈ ਜਿਹੜੇ ਮੈਡਮ ਪ੍ਰਿੰਸੀਪਲ ਹੈ ਉਹਨਾਂ ਦੀ ਬੋਲੀ ਬਹੁਤ ਮਾੜੀ ਹੈ। ਇਹ ਮੈਂ ਖੁਦ ਵੀ ਨੋਟ ਕੀਤਾ, ਮੈਂ ਕਈ ਵਾਰ ਆਇਆ ਐਜ਼ ਏ ਪੇਰੈਂਟਸ, ਮੇਰੇ ਦੋ ਬੱਚੇ ਪੜ੍ਹਦੇ ਆ ਜੀ ਇੱਥੇ। ਜਦੋਂ ਇਹਨਾਂ ਨਾਲ ਮਿਲਣ ਦੀ ਗੱਲ ਕਰਦੇ ਆ, ਇਹਨਾਂ ਦਾ ਬਿਹੇਵੀਅਰ ਬਹੁਤ ਠੀਕ ਠੀਕ ਨਹੀਂ ਹੁੰਦਾਗਾ, ਇਹ ਸਹੀ ਢੰਗ ਨਾਲ ਪੇਸ਼ ਨਹੀਂ ਆਉਂਦੇ। ਜਦੋਂ ਇਸ ਤਰ੍ਹਾਂ ਗਰੀਬ ਆਦਮੀ ਜਿਹਨੂੰ ਕੋਈ ਸਾਰੀ ਪੂਰੀ ਮਿਹਨਤ ਕਰਦੇ ਆ ਉਹਦਾ ਮੁੱਲ ਨਹੀਂ ਮਿਲੂਗਾ ਤੇ ਗੁਜ਼ਾਰਾ ਕਿਵੇਂ ਕਰਨਗੇ?